ਪਲਾਂਟ ਦੇ ਮੁੱਦਿਆਂ ਬਾਰੇ ਭੋਗਪੁਰ ਦੀ ਗਿਆਰਾਂ ਮੈਂਬਰੀ ਮੀਟਿੰਗ ਮਾਨਯੋਗ ਡਿਪਟੀ ਕਮਿਸ਼ਨਰ ਜਲੰਧਰ ਜੀ ਦੇ ਨਾਲ ਨਹੀਂ ਹੋ ਜਾਂਦੀ, ਉਦੋਂ ਤੱਕ ਬਾਇਓ C N G plant ਦਾ ਕੰਮ ਬੰਦ ਰਹੇਗਾ। ਇਹ ਤਾਂ ਗੱਲ ਹੋ ਗਈ ਵੀ ਸਾਡੀ ਮੀਟਿੰਗ ਹੋਣੀ ਹੈ, ਤੇ ਜੇ ਕੱਲ੍ਹ ਨੂੰ ਡੀਸੀ ਗਏ ਹੁਣ ਤਾਂ ਤੁਹਾਡੀ ਮੀਟਿੰਗ ਹੋ ਗਈ ਆ, ਤਾਂ ਫਿਰ ਇਹ ਚਿੱਠੀ ਦੀ ਵੈਲਿਊ ਕੀ ਹੈ, ਮੈਨੂੰ ਇਹ ਤਾਂ ਦੱਸੋ ਪਹਿਲਾਂ। ਫਿਰ ਵੀ ਫਿਰ ਵੀ ਸੁਣੋ, ਫਿਰ ਵੀ ਅਸੀਂ ਮਾਨਯੋਗ ਐਸ ਡੀ ਐਮ ਸਾਹਿਬ ਆਏ ਆ, ਉਹਨਾਂ ਤੇ ਭਰੋਸਾ ਕਰਦੇ ਆ, ਕਿਉਂਕਿ ਹੁਣ ਐਸ ਡੀ ਐਮ ਸਾਹਿਬ ਨਾਲ ਖੜੇ ਆ, ਮੀਡੀਆ ਵਾਲੇ ਵੀ ਕੱਲ੍ਹ ਨੂੰ ਪੁੱਛ ਲੈਣ, ਫਿਰ ਕੱਲ੍ਹ ਨੂੰ ਤੁਸੀਂ ਸਾਨੂੰ ਝੂਠੇ ਨਾ ਪਾਇਓ। ਐਸ ਡੀ ਐਮ ਸਾਹਿਬ, ਤੁਹਾਡੇ ਆਉਣ ਤੇ ਅਸੀਂ ਆਪਣਾ ਧਰਨਾ ਬਿਲਕੁਲ ਸਮਾਪਤ ਕਰ ਰਹੇ ਹਾਂ। ਕਿਉਂ ਜੀ, ਠੀਕ ਹੈ ਜੀ? ਬਿਲਕੁਲ ਜੀ, ਬਿਲਕੁਲ। ਬੋਲੇ ਸੋ ਨਿਹਾਲ। ਦੂਸਰਾ, ਚੌਦਾਂ ਤਰੀਕ ਲਾਸਟ ਡੈਡਲਾਈਨ ਹੈ। ਚੌਦਾਂ ਤਰੀਕ ਸਾਡੀ ਅਮਰ ਜੀ ਮੀਟਿੰਗ ਹੋ ਕੇ ਚੌਦਾਂ ਅਗਸਤ ਇਹਨੂੰ ਬੰਦ ਹੋਣ ਦਾ ਜੇ ਐਲਾਨ ਨਾ ਹੋਵੇ, ਭਾਵੇਂ ਮੀਟਿੰਗ ਤਾਂ ਸਾਡੀ ਕੱਲ੍ਹ ਨੂੰ ਵੀ ਹੋ ਜਾਏ, ਉਹ ਕਹਿਣਗੇ ਦੇਖੋ ਜੀ ਅਸੀਂ ਤਾਂ ਤੁਹਾਡੀ ਮੀਟਿੰਗ ਕਰਾਤੀ ਡੀਸੀ ਦੇ ਨਾਲ। ਮਾਮਲਾ ਆ ਇਸ C N G plant ਨੂੰ ਟੋਟਲ ਮੁਕੰਮਲ ਤੌਰ ਤੇ ਬੰਦ ਕਰਾਉਣ ਦਾ। ਜੇ ਮੀਟਿੰਗ ਤੋਂ ਬਾਅਦ ਕੋਈ ਸਿੱਟਾ ਨਹੀਂ ਨਿਕਲਦਾ, ਮੱਲੀ ਜੀ, ਸਾਰੇ ਜਥੇਬੰਦੀਆਂ, ਸਾਰੇ ਲੋਕ ਖੜੇ ਇੱਥੇ, ਜੇ ਮੀਟਿੰਗ ਤੋਂ ਬਾਅਦ ਵੀ ਕੋਈ ਸਿੱਟਾ ਨਹੀਂ ਨਿਕਲਦਾ, ਜਿੰਨਾ ਚਿਰ ਇਸ ਮਿਲ ਨੂੰ C N G plant ਮਿਲ ਦੇ ਅੰਦਰ ਜਿਹੜਾ ਲੱਗ ਰਿਹਾ ਮੁਕੰਮਲ ਤੌਰ ਦੇ ਉੱਤੇ ਬੰਦ ਹੋਣ ਦਾ ਐਲਾਨ ਨਹੀਂ ਹੁੰਦਾ, ਉਦੋਂ ਤੱਕ ਸਾਡਾ ਸੰਘਰਸ਼ ਜਾਰੀ ਰਹੂਗਾ। ਮੀਟਿੰਗ ਡੀ ਸਾਹਿਬ ਨਾਲ ਕੱਲ੍ਹ ਹੋ ਜਾਏ, ਪਰਸੋਂ ਹੋ ਜਾਏ, ਚੌਥੇ ਹੋ ਜਾਏ, ਜੇ ਮੁਕੰਮਲ ਤੌਰ ਦੇ ਉੱਤੇ ਇਹਦਾ ਸਾਨੂੰ ਕੋਈ ਆਸ਼ਵਾਸਨ ਨਾ ਮਿਲਿਆ ਤੇ ਪੰਦਰਾਂ ਤਰੀਕ ਨੂੰ ਮੁੱਖ ਮੰਤਰੀ ਸਾਹਿਬ ਦਾ ਜਲੰਧਰ ਦੇ ਅੰਦਰ ਘਿਰਾਓ ਕੀਤਾ ਜਾਊਗਾ। ਬੋਲੇ
ਜਿਹੜਾ ਅਹ, ਤੁਸੀਂ ਪਹਿਲਾਂ ਮੰਗ ਰੱਖੀ ਸੀਗੀ ਕਿ ਰਾਈਟਿੰਗ ਵੀ ਚਾਹੀਦਾ ਸੀਗਾ, ਉਹ ਅਸੀਂ ਰਾਈਟਿੰਗ 'ਚ ਦਵਾ ਦਿੱਤਾ ਹੈਗਾ। ਔਰ ਜਿਵੇਂ ਐਮਐਲਏ ਸਾਹਿਬ ਨੇ ਕਿਹਾ ਹੈਗਾ ਕਿ ਤੁਸੀਂ ਜੋ ਉਹਦੇ 'ਚ ਲਿਖਿਆ ਹੈਗਾ ਉਹ ਐਦਾਂ ਹੀ ਬਿਲਕੁਲ as it as it is word to word ਹੀ ਰਹੂਗਾ। ਅਸੀਂ ਕੋਈ ਇਦਾਂ ਦਾ ਇਹ ਨਹੀਂ ਹੋਏਗਾ ਕਿ ਤੁਹਾਡਾ ਕਿਸੇ ਦਾ ਭਰੋਸਾ ਟੁੱਟੇ, ਠੀਕ ਹੈ? ਅਸੀਂ ਕੋਸ਼ਿਸ਼ ਕਰ ਇਹੀ ਕੋਸ਼ਿਸ਼ ਕਰਨੀ ਮੀਟਿੰਗ ਜਲਦੀ ਤੋਂ ਜਲਦੀ ਹੋਵੇ, ਪਲੱਸ ਕੋਈ ਇਦਾਂ ਦਾ ਨਹੀਂ ਸਟੈਪ ਹੋਏਗਾ ਕਿ ਜਿਹਦੇ ਨਾਲ ਤੁਹਾਡਾ ਜਿਹੜਾ ਸਾਰਿਆਂ ਦਾ ਵਿਸ਼ਵਾਸ ਟੁੱਟੇ।
ਠੀਕ ਹੈ ਜੀ।
ਇਹਦੇ ਉੱਪਰ ਸਾਹਿਬ।